ਫਿਰ ਵੈਨ ਦਾ ਖਰਚਾ ਤਾਂ ਫਿਰ ਕਹਿਣਾ ਹੀ ਦੇਣਾ ਪੈਣਾ ਹਨਾ, ਜਾਂ ਆਪਾਂ ਆਪ ਛੱਡ ਪਤਾ ਕਿ ਵੀ ਅਸੀਂ ਕਿੱਥੇ ਲੈ ਕੇ ਚੱਲੇ ਆ।
ਕਿਵੇਂ? ਹਾਂ, ਇਹਨੂੰ ਜੇ ਦੱਸ ਦਈਏ।
Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਰਹਿਮਤ ਵੇਖੋ ਸਵੇਰੇ ਸਵੇਰੇ ਉੱਠ ਕੇ ਫੋਨ ਚਲਾਈ ਜਾਂਦਾ। ਇਹ ਲਾਲਚ ਹੁੰਦੀ ਇਹਨੂੰ ਸਵੇਰ ਸਵੇਰ ਉਠਾਉਣ ਦੀ, ਕਿਉਂਕਿ ਇਹ ਕਿਤੇ ਇੰਨੀ ਟਾਈਮ ਨਾਲ ਉੱਠਦਾ ਨਹੀਂ। ਤੁਹਾਨੂੰ ਪਤਾ ਹੀ ਹੈ, ਜਿਵੇਂ ਪੁਰਾਣੇ ਵਲੌਗ ਤੁਸੀਂ ਵੇਖਦੇ ਹੀ ਰਹੇ ਆ ਵੀ ਇਹ ਲੇਟ ਉੱਠਦਾ ਹੁੰਦਾ ਵਾ, ਨੌ ਅੱਜ ਸਾਢੇ ਅੱਠ ਨੌ ਵਜੇ ਉੱਠਦਾ ਹੁੰਦਾ ਵਾ, ਤੇ ਹੁਣ ਵਿਚਾਰੇ ਨੂੰ ਛੇ ਵਜੇ ਉੱਠਣਾ ਪੈਂਦਾ ਵਾ ਕਿਉਂਕਿ ਸਕੂਲ ਜਾਣ ਕਰਕੇ, ਹਨਾ। ਤੇ ਵੇਖੋ ਇਹਨੂੰ ਲਾਲਚ ਲਾ ਕੇ ਇੱਕ ਤੇ ਫੇਰ ਇਹਨੂੰ ਉਠਾਈਦਾ ਵੀ ਉੱਠ ਖੜ। ਤੇ ਹੁਣ ਬਸ ਇਹਨੂੰ ਥੋੜਾ ਹੋਰ ਪੰਦਰਾਂ ਵੀਹ ਮਿੰਟਾਂ ਤੱਕ ਮੈਂ ਨਵਾਉਣਾ ਵਾ, ਤਾਂ ਕਿ ਬੱਚਾ ਰਿਲੈਕਸ ਜਿਹਾ ਹੋ ਜੇ। ਮੈਂ ਕਿਹਾ ਵੀ ਉਹਨਾਂ ਟਾਈਮ ਖੇਡ ਲਵੇ, ਨਹੀਂ ਤਾਂ ਨੀਂਦ 'ਚ ਉੱਠ ਕੇ, ਨੀਂਦ 'ਚ ਹੀ ਉੱਠ ਕੇ ਨਵਾਉਣਾ ਹਨਾ, ਫਿਰ ਔਖਾ ਹੋ ਜਾਂਦਾ, ਫਿਰ ਰੋਂਦਾ ਵਾ। ਇੰਨੇ ਨਾਲ ਇਹਨੂੰ ਪਤਾ ਲੱਗ ਜੂਗਾ ਵੀ ਮੈਂ ਨਹਾਉਣਾ ਵਾ। ਰਹਿਮਤ ਕੀ ਕਰੀ ਜਾਂਦਾ ਓਏ? ਫੋਨ ਚਲਾਉਣ ਲੱਗਾ ਈ? ਹੂੰ, ਠੀਕ ਆ। ਕੰਬਲ ਕੁੰਬਲ ਚੱਕਦੇ ਆ ਆਪਾਂ, ਤੇ ਫਿਰ ਉਧਰ ਉਹਦੀ ਯੂਨੀਫਾਰਮ ਕੱਲ੍ਹ ਵਾਲੀ ਧੋਣ ਵਾਲੀ ਪਈ ਆ, ਉਹ ਮੈਂ ਇਹਦੇ ਜਾਣ ਤੋਂ ਬਾਅਦ ਫੇਰ ਧੋਨੀ ਹੁੰਦੀ ਆ। ਤੇ ਇਹਦੀ ਅੱਜ ਲੱਗ ਅੱਜ ਇਹਨੇ ਸੂਟ ਪਾ ਕੇ ਜਾਣੀ ਯੂਨੀਫਾਰਮ ਵਾਈਟ ਕਲਰ ਵਾਲੀ, ਸਾਰੀ ਵਾਈਟ ਕਲਰ ਵਾਲੀ। ਪਰ ਇੰਨਾ ਵੀ ਰਹਿਮਤ ਇੰਨੀ ਗੰਦੀ ਨਹੀਂ ਕਰਕੇ ਆਉਂਦਾ ਯੂਨੀਫਾਰਮ, ਜਿਹਦੇ 'ਚ ਮੈਨੂੰ ਦਿੱਕਤ ਆਵੇ ਸਾਫ਼ ਕਰਨ 'ਚ। ਬਿਲਕੁਲ ਨਹੀਂ ਗੰਦੀ ਕਰਦਾ ਇਹ ਕੱਪੜੇ, ਘਰ ਦੇ ਵੀ ਕੱਪੜੇ ਗੰਦੇ ਨਹੀਂ ਕਰਦਾ ਹੁੰਦਾ ਬਿਲਕੁਲ ਵੀ। ਤੇ ਇਹਦੀ ਭੂਆ ਇਹਨੂੰ ਰੋਟੀ ਬਣਾ ਕੇ ਦਿੰਦੀ ਹੁੰਦੀ ਹੈ, ਕਿਉਂਕਿ ਇੱਕ ਹੀ ਪਰੌਂਠੀ ਲੈ ਕੇ ਜਾਣੀ ਹੁੰਦੀ, ਖਾ ਕੇ ਤੇ ਜਾਂਦਾ ਨੀਗਾ। ਮੈਂ ਇਹਨੂੰ ਰੈਡੀ ਕਰਦੀ ਹੁੰਦੀ ਹਾਂ, ਨਵਾਉਂਦੀ ਹੁੰਦੀ ਹਾਂ, ਤੇ ਪਾਪਾ ਇਹਦਾ ਬਾਕੀ ਕੰਮ ਵੇਖਦਾ ਹੁੰਦਾ, ਜਿਵੇਂ ਟੂਟੀ ਆਏ ਤੋਂ ਪਾਣੀ ਭਰਨਾ ਹਨਾ, ਇਹਦੇ ਲਈ ਪਾਣੀ ਗਰਮ ਰੱਖਣਾ ਗੈਸ 'ਤੇ ਨਹਾਉਣ ਲਈ, ਉਹ ਉਹਦੀ ਡਿਊਟੀ ਆ। ਤੇ ਮੇਰੀ ਡਿਊਟੀ ਆਈ ਇਹਦੇ ਟਿਫਨ ਵਗੈਰਾ ਵੇਖ ਕੇ ਤੇ ਇਹਨੂੰ ਨਵਾ ਕੇ ਯੂਨੀਫਾਰਮ ਪਾ ਕੇ ਤਿਆਰ ਰੈਡੀ ਕਰਨਾ ਤੇ ਬੱਸ 'ਤੇ ਚੜ੍ਹਾ ਕੇ ਆਉਣਾ ਸੀ, ਹਨਾ।
ਹਾਂ, ਕਿੱਧਰ ਨੂੰ ਤਿਆਰੀਆਂ?
ਰਹਿਮਤ ਨੂੰ ਲੈਣ ਜਾਣਾ ਅੱਜ ਸਕੂਲੋਂ, ਵਿਚਾਰੇ ਨੂੰ ਬੁਖਾਰ ਸੀ, ਧੱਕੇ ਨਾਲ ਚੜ੍ਹਾਤਾ। ਮੈਂ ਕਿਹਾ ਚੱਲ ਲੈ ਆਈਏ ਜਾ ਕੇ ਹੁਣ, ਬਾਰਾਂ ਕੁ ਵਜੇ ਆਪਾਂ ਜਾ ਕੇ ਲੈ ਆਉਣਾ ਵਾ।
ਮੈਂ ਤੈਨੂੰ ਕਿਹਾ ਹੀ ਘਰੇ ਰੱਖ ਲਾ ਉਹਨੂੰ।
ਮੈਂ ਕਿਹਾ ਜੇ ਹੁਣ ਅੱਜ ਰੱਖ ਲੈਣ, ਮੁੜ ਕੇ ਉਹਨੇ ਰੋ ਕੇ ਹਰ ਰੋਜ਼ ਰਹਿ ਪਿਆ ਕਰਨਾ। ਮੈਂ ਤਾਂ ਉਹਨੂੰ ਮੈਂ ਉਹਨੂੰ ਤਾਂ ਗਲਤ ਆ,
ਤੇ ਬਿਮਾਰ ਸੀਗਾ ਅੱਜ। ਬਿਮਾਰ ਦਾ ਕਰਕੇ ਗਿਆ ਸੀਗਾ ਮੈਂ।
ਹੁਣ ਉਹਨੂੰ ਲੈਣ ਜਾਣਾ। ਚੱਲ ਨਾਲੇ ਉਹਨੂੰ ਇੰਨੀ ਲਾਲਚ ਹੋ ਜੂਗੀ, ਮੰਮੀ ਲੈਣ ਆਇਆ ਕਰੂਗੀ ਮੈਨੂੰ ਸਕੂਲੋਂ।
ਹਾਂ, ਉਹ ਭਾਵੇਂ ਰੋਜ਼ ਕਹਿ ਦਿਆ ਕਰੇ, ਮੰਮੀ ਮੈਨੂੰ ਲੈ ਜਾ ਕਰੇਂਗੀ ਆ ਕੇ। ਮੁੜ ਕੇ ਭਾਵੇਂ ਰੋਜ਼ ਕਹਿ ਦਿਆ ਕਰੇ।
ਰੋਜ਼ ਦਾ ਤਾਂ ਔਖਾ ਲਿਆਉਣਾ ਛੱਡ ਕੇ ਆਉਣਾ ਹਨਾ।
ਹਾਂ।
ਫਿਰ ਵੈਨ ਦਾ ਖਰਚਾ ਤਾਂ ਫਿਰ ਕਹਿਣਾ ਹੀ ਦੇਣਾ ਪੈਣਾ ਹਨਾ, ਜਾਂ ਆਪਾਂ ਆਪ ਛੱਡ ਕੇ ਲੈ ਕੇ ਆਈਏ।
ਕਿਵੇਂ? ਹਾਂ।
ਹਾਂ, ਫਿਰ ਵੈਨ ਦਾ ਖਰਚਾ ਕਾਹਦਾ ਦੇਣਾ?
ਇਹ ਕੋਈ ਨਹੀਂ।
ਹਮ। ਪਰ ਇੰਨਾ ਫਿਰ ਕਈ ਵਾਰ ਆਪ ਕੋਲ ਟਾਈਮ ਹੁੰਦਾ ਤੇ ਕਈ ਵਾਰ ਨਹੀਂ ਹੁੰਦਾ।
ਹਾਂ।
ਐਂ ਤਾਂ ਇੱਥੋਂ ਚੜ੍ਹਾ ਹੀ ਦੇਣਾ, ਇੱਥੋਂ ਉਤਾਰ ਲੈਣਾ ਵਾ ਵੈਨ ਤੋਂ।
ਹੂੰ। ਵੈਨ 'ਚ ਵਧੀਆ ਸਗੋਂ।
ਹੂੰ
ਵੈਨ 'ਚ ਨਾਲੇ ਸਾਰੇ ਜਵਾਕਾਂ ਨਾਲ ਜਾ ਵੜਦਾ ਵੀਰਪਾਲ।
ਹੂੰ
ਮੁੜ ਕੇ ਇਕੱਲਾ ਜਿਹਾ ਜਾਇਆ ਕਰੂ।
ਨਾਲੇ ਇੰਨੀ ਵਾਰ ਕਿਹੜਾ ਜਾਇਆ ਕਰੂ ਡੇਲੀ,
ਹਾਂ ਤਾਂ ਹੈਗਾ।
ਹਨਾ? ਕਿਤੇ ਕਿਤੇ ਹੀ ਤਾਂ ਚੱਲ ਜਾਂਦਾ। ਰਹਿਮ ਤਾਂ ਸਵੇਰੇ ਸਕੂਲ ਨਹੀਂ ਜਾਂਦਾ, ਇਹਨੂੰ ਚੜ੍ਹਿਆ ਸੀ ਬੁਖਾਰ ਤੇ ਬੁਖਾਰ ਹੁਣ ਵੀ ਇਹਨੂੰ, ਤੇ ਇਹਨੂੰ ਦਵਾਉਣ ਚੱਲੇ ਦਵਾਈ। ਤੇ ਇਹਦੀ ਮੰਮੀ ਨੇ ਇਹਨੂੰ ਧੱਕੇ ਨਾਲ ਇਹਦੀ ਮੰਮੀ ਨੇ ਇਹਨੂੰ ਧੱਕੇ ਨਾਲ ਚੜਾਤਾ।
ਨਹੀਂ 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 ਦਵਾਉਣ ਚੱਲੇ,
ਮੈਂ ਕਿਹਾ ਵੀ ਸੀ ਰਹਿਣ ਦੇ ਇਹਨੂੰ ਘੱਲਣ ਨੂੰ, ਮੈਂ ਕਿਹਾ ਇਹਨੂੰ ਬੁਖਾਰ ਚੜ੍ਹਿਆ ਵਾ, ਧੱਕੇ ਨਾਲ ਚੜਾਤਾ ਤੇ ਹੁਣ ਉਹ ਫਿਰ ਇਹਨੂੰ ਰੋਂਦੇ ਨੂੰ ਲਿਆਂਦਾ ਉੱਥੋਂ ਸਕੂਲੋਂ, ਰੋਈ ਜਾਂਦਾ ਸੀਗਾ ਜਦੋਂ ਲਿਆਂਦਾ ਸੀ।
ਨਹੀਂ ਦਵਾਉਣ ਚੱਲੇ, ਦਵਾਈ ਨਹੀਂ ਦਵਾਉਣ ਚੱਲੇ। ਅੰਮੀ ਮਿੱਠੀ ਆ। ਹਾਂ, ਇਹਨੂੰ ਛੁੱਟੀ ਦਵਾ ਕੇ ਲੈ ਜਾਂਦਾ ਸੀ ਬਾਰਾਂ ਕੁ ਵਜੇ ਘਰੇ।
ਹਾਂ, ਛੁੱਟੀ ਦਵਾ ਲਿਆਂਦੀ ਇਹਨੂੰ। ਰਹਿਮਤ ਰੋਂਦਾ ਕਾਹਤੋਂ ਸੀ ਪੁੱਤ?
ਹੂੰ।
ਕਾਹਤੋਂ ਰੋਂਦਾ ਸੀ?
ਹਲੇ ਬੁਖਾਰ ਇਹਨੂੰ, ਇਹਨੂੰ ਨਹੀਂ ਪਤਾ ਕਿ ਅਸੀਂ ਕਿੱਥੇ ਲੈ ਕੇ ਚੱਲੇ ਆ।
ਚੱਲ ਕੋਈ ਨਹੀਂ। ਹਾਂ, ਇਹਨੂੰ ਜੇ ਦੱਸ ਦਈਏ ਫਿਰ ਰੋਣ ਲੱਗ ਜਾਂਦਾ ਵਾ।
ਇਸ ਲਾਲਚ ਆਏ ਆ ਵੀ ਕੋਈ ਖੇਡ ਲੈਣ ਚੱਲੇ ਆ ਬਾਜ਼ਾਰੋਂ।
ਹੂੰ, ਚਲੀਏ ਮੰਡੀ?
ਮੰਡੀ ਚੱਲੀਏ?
ਚਲੋ ਫਿਰ।
ਚੱਲੀਏ, ਚੱਲੋ ਫਿਰ ਚੱਲੀਏ। ਹਾਂ, ਮੰਮੀ ਵੀ ਜਾਊਗੀ।
ਕੀ ਲੈ ਕੇ ਆਉਣਾ ਮੰਡੀੋਂ? ਚੀਜ਼ੀ ਖਾਣੀ ਆ? ਬਰਗਰ ਖਾਣਾ? ਸਮੋਸਾ ਖਾਣਾ?
ਸਮੋਸਾ ਖਾਣਾ, ਤੇਰੀ ਸਮੋਸੇ ਦੀ ਡਿਮਾਂਡ ਆਈ ਆ।
ਚੱਲ ਸਮੋਸਾ ਖਵਾ ਲਿਆਵਾਂਗੇ। ਸਮੋ- ਚੱਲ ਸਮੋਸਾ ਖਾ ਲਿਆਵਾਂਗੇ।
ਚਲੋ ਸਮੋਸਾ ਖਾਵਾਂਗੇ, ਪਰ ਮਾਲ ਤਾਂ ਲੈ ਲਈਏ ਆਪਣਾ ਹਨਾ, ਨਾਲ ਬੱਚੇ ਦਾ ਮੂੰਹ ਮਾ ਸਾਫ਼ ਕਰਨ ਨੂੰ।
ਚਲੋ। ਹੂੰ, ਚਲੋ ਪਾਣੀ ਪੀਣਾ?
ਪਾਣੀ ਪੀਣਾ? ਨਹੀਂ। ਕਿਹਦਾ ਪਾਣੀ ਪੀਣਾ ਤੇ ਬੇਟਾ?
ਚੱਲ ਪਾਣੀ ਤਾਂ ਉੱਥੇ ਪਿਆ ਦਾਂਗੇ, ਚਲ ਆ ਜਾਓ।
ਚਲੋ ਚਲ। ਰੀਤੂ ਨੂੰ ਮਾਰ ਮਾਰ ਕੇ ਇੱਧਰ ਗਈ, ਉਹਨੂੰ ਕਿ ਚਾਈ ਚੱਲਿਆ ਮਾੜਾ ਬੂਹਾ ਪੇੜ। ਰਹਿਮਤ ਹੋ ਗਿਆ ਸੀ ਬਿਮਾਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਉਹਨੂੰ ਬੁਖਾਰ ਹੋ ਗਿਆ ਸੀ। ਫਿਰ ਉਹਨੂੰ ਲੈ ਕੇ ਆਏ ਸੀ ਅਸੀਂ ਦਵਾਈ ਦਵਾਉਣ ਮੈਡੀਕਲ ਡਾਕਟਰ ਤੋਂ, ਤੇ ਉੱਥੇ ਵੇਟ ਕਰਦੇ ਪਏ ਸੀ ਕਿਉਂਕਿ ਡਾਕਟਰ ਹਾਲੇ ਆਏ ਨਹੀਂ ਸੀ, ਵੇਟਿੰਗ 'ਚ ਚੱਲਦੇ ਪਏ ਸੀ। ਅਸੀਂ ਤਾਂ ਵੈ ਪਹਿਲਾਂ ਹੀ ਚਲੇ ਗਏ ਸੀ ਤਾਂ ਕਿ ਛੇਤੀ ਚ ਹਨਾ ਡਾਕਟਰ ਨਾਲ ਮਿਲਿਆ ਜਾਵੇ ਤੇ ਟਾਈਮ ਨਾਲ ਘਰੇ ਆ ਜਾਈਏ।
ਆ ਜਾ।
ਮੈਂ ਤੇਰੀ ਕੀ ਮਾਰ ਕੇ ਆ ਗਿਆ।
ਕੀ ਲੱਗਾ ਮੈਂ ਤੇਰਾ ਮੇਰਾ
ਮੈਂ ਪਾਪਾ ਨੂੰ ਲੈ ਕੇ ਚੱਲੀ ਮੈਂ। ਮੀਏ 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 ਪਾਪਾ ਡੀਸੀ ਲੱਗਾ ਤੇਰਾ ਪਾਪਾ, ਲੈ ਕੇ ਚੱਲੀ ਆ।
ਮੇਰੇ ਨਾਲ ਮਾਰਦੀ ਓਏ, ਮੇਰੇ ਨਾਲ ਮਾਰਦੀ
ਮੈਂ ਮਾਰ।
ਰਹਿਮਤ ਵੇਖੋ ਰੀਤੂ ਨੂੰ ਮਾਰਦਾ ਵਾ, ਮੈਂ ਤੇਰੇ ਪਾਪੇ ਨੂੰ ਲੈ ਕੇ ਚੱਲੀ ਆ ਬਾਹਰ।
ਲੈ ਜਾ ਤੇਰੇ ਪਾਪੇ ਨੂੰ। ਹਾਂ, ਹੌਲੀ ਮਾਰੀ, ਹੌਲੀ ਮਾਰੀ ਲੰਡਾ।
ਹੁਣ ਠੀਕ ਹੋਇਆ, ਪਹਿਲਾਂ ਤਾਂ ਬੁਖਾਰ ਚੜਿਆ ਪਿਆ ਸੀ ਵਿਚਾਰੇ ਨੂੰ, ਹੁਣ ਜਾ ਕੇ ਥੋੜਾ ਜਿਹਾ ਖੇਡਣ ਲੱਗਾ ਵਾ।
ਓਏ, ਮੇਰੇ ਨਾਲ ਧਰਦੀ।
ਦਵਾਈ ਲੈ ਕੇ ਆਂਦੀ ਇਹਦੀ, ਹੁਣ ਜਾ ਕੇ ਠੀਕ ਹੋਇਆ ਵਾ, ਹੁਣ ਖੇਡਦਾ। ਨਾ ਨੀ ਮੇਰੇ ਮੁੰਡੇ ਨੂੰ ਮਾਰੋ।
ਚੱਲੀ ਆ ਮੈਂ, ਮੈਂ ਚੱਲੀ ਆ।
ਇਹਨੂੰ ਕਹ ਜਾ ਜਾ ਜਾ, ਇਹਨੂੰ ਕਹਿ। ਜਾ ਜਾ।
ਹਨੇਰਾ ਵਾ ਨਾ ਥੋੜਾ ਜਿਹਾ, ਵਲੌਗਿੰਗ ਸਾਫ਼ ਨਹੀਂ ਹੁੰਦਾ ਪਿਆ।
ਗੇਟ ਲਾਇਆ ਜਾ, ਗੇਟ ਲਾਇਆ, ਗੇਟ ਲਾਇਆ, ਗੇਟ ਲਾਇਆ ਜਾ, ਗੇਟ ਲਾਇਆ, ਗੇਟ ਲਾ ਦੇ, ਗੇਟ ਲਾ ਦੇ,
ਤੇ ਯਾਰ ਭੂਆ ਕਹਿੰਦਾ ਮੈਂ ਬਾਹਰ ਕੱਢ,
ਗੇਟ ਲਾ ਦੇ।
ਦੇਖੋ ਉਹਨੂੰ ਬਾਹਰ ਕੱਢੀ ਜਾਂਦਾ। ਬੂਹਾ ਲਾਤਾ, ਚਲੋ ਜੀ ਭੱਜ ਗਿਆ। ਡੈਗਣਾ ਪਈ ਬੇਟਾ, ਹੌਲੀ ਹੌਲੀ ਡੈਗਣਾ ਪਿਓ। ਤੇ ਇੱਥੇ ਹੀ ਕਰਦੇ ਆਪਾਂ ਵਲੌਗਿੰਗ ਦੀ ending. Bye bye. Like share comment ਜ਼ਰੂਰ ਕਰਿਓ, ਵਧੀਆ ਲੱਗੇ ਸਬਸਕ੍ਰਾਈਬ ਕਰ ਲਿਓ ਜਿਹੜੇ ਨਿਊ ਹੋਣ। Bye bye. ਪੱਤੇ ਵੇਖੀ ਕਿੰਨੇ ਹਿੱਲ ਰਹੇ ਪਏ ਵਿਹੜੇ 'ਚ।